ਸਾਹਿਬ ਜੀਓ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਬਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਖਤ ਦੀ ਉੱਪਰ ਸੁਭਾਇਮਾਨ, ਪੂਰੇ ਸਤਿਗੁਰੂ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਤਿਗੁਰੂ ਜੀ ਦੀ ਮਹਾਨ ਕਿਰਪਾ, ਅਪਾਰ ਬਖਸ਼ਿਸ਼ ਸਾਡੇ ਕਲਯੁਗੀ ਜੀਵਾਂ ਉੱਪਰ ਹੋਈ ਹੈ। ਸਤਿਗੁਰੂ ਨੇ ਤਰਸ ਕੀਤਾ ਹੈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਸਤਿਗੁਰੂ ਜੀ ਦੇ ਬਚਨਾਂ ਅਨੁਸਾਰ ਸਤਿਗੁਰੂ ਜੀ ਦੇ ਅੰਮ੍ਰਿਤਮਈ ਅੰਮ੍ਰਿਤ ਵੇਲੇ ਦਰਸ਼ਨ ਦਿਦਾਰੇ ਕਰਨ ਦਾ ਵਡਭਾਗੀ ਸਮਾਂ ਮਿਲਿਆ ਹੈ। ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਨੂੰ ਸੀਸ ਝੁਕਾ ਕੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਸਾਨੂੰ ਉਪਦੇਸ਼ ਬਖਸ਼ਦੇ ਹਨ ਕਿ ਜਿਹਨੂੰ ਨਾਮ ਦਾ ਰੰਗ ਚੜ੍ਹ ਗਿਆ, ਜਿਹਨੂੰ ਪਰਮੇਸ਼ਰ ਦੇ ਨਾਮ ਦੀ ਲਗਨ ਲੱਗ ਗਈ, ਲਗਨ ਦੀ ਕੋਈ ਉਮਰ ਨਹੀਂ ਹੈ, ਕੋਈ ਸਮਾਂ ਨਹੀਂ ਹੈ। ਜਦੋਂ ਵੀ ਸਤਿਗੁਰੂ ਨੇ ਦਇਆ ਦੇ ਘਰ ਵਿੱਚ ਆਉਣਾ, ਭਏ ਕਿਰਪਾਲ ਦਇਆਲ ਗੋਬਿੰਦਾ ਅੰਮ੍ਰਿਤ ਹਿਰਦੈ ਸਚਾਈ, ਅੰਦਰ ਹਿਰਦੇ ਵਿੱਚ ਫਿਰ ਨਾਮ ਵਸਣਾ ਜਦੋਂ ਗੁਰੂ ਨੇ ਦਇਆ ਦੇ ਘਰ ਵਿੱਚ ਆਉਣਾ ਹੈ। ਦਇਆ ਦੇ ਘਰ ਵਿੱਚ ਆ ਕੇ ਸਤਿਗੁਰੂ ਨੇ ਬਖਸ਼ਿਸ਼ ਸਾਡੇ ਤੇ ਕਰਨੀ ਹੈ, ਸਾਨੂੰ ਆਪਣਾ ਮਿਲਾਪ ਬਖਸ਼ ਦੇਣਾ, ਆਪਣੇ ਨਾਮ ਦੀ ਦਾਤ ਬਖਸ਼ ਦੇਣੀ ਹੈ, ਸਾਨੂੰ ਨਾਮ ਮਿੱਠਾ ਲੱਗਣ ਲੱਗ ਪੈਣਾ ਹੈ।
ਵਿਕਾਰਾਂ ਦਾ ਸਮਾਂ ਹੈ, ਕਲਯੁਗ ਦਾ ਸਮਾਂ ਹੈ। ਮਨ ਮਾੜੇ ਪਾਸੇ ਜਾਂਦਾ ਭੱਜ ਭੱਜ ਕੇ, ਚੁਗਲੀ, ਨਿੰਦਿਆ, ਈਰਖਾ, ਸ਼ਬਦ ਸਪਰਸ਼ ਰੂਪ ਰਸ ਗੰਧ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਕਲਯੁਗ ਦਾ ਭਿਆਨਕ ਸਮਾਂ ਹੈ, ਖਚਤ ਰਹਿੰਦਾ। ਪਰ ਸਤਿਗੁਰੂ ਜੀ ਕਹਿੰਦੇ ਜਿਹਨੂੰ ਲਗਨ ਲੱਗ ਗਈ ਉਹਦੇ ਤੇ ਸਤਿਗੁਰੂ ਦੀ ਬਖਸ਼ਿਸ਼ ਹੈ, ਕਿਰਪਾ ਹੈ, ਕਿਉਂਕਿ ਕਿਰਪਾ ਤੋਂ ਬਿਨਾਂ ਨਾਮ ਨਹੀਂ ਜਪਿਆ ਜਾ ਸਕਦਾ। ਮਨ ਦੀ ਲਗਨ ਤੋਂ ਬਿਨਾਂ ਨਾ ਤਾਂ ਅੰਮ੍ਰਿਤ ਵੇਲੇ ਗੁਰੂ ਦੇ ਦਰਸ਼ਨ ਹੁੰਦੇ ਆ, ਮਨ ਦੀ ਲਗਨ ਤੋਂ ਬਿਨਾਂ ਨਾ ਅੰਮ੍ਰਿਤ ਵੇਲੇ ਬਾਣੀ ਪੜ੍ਹੀ ਜਾਂਦੀ ਹੈ। ਦੇਖੋ ਹੁਣ ਬੱਚੇ ਨੂੰ ਲਗਨ ਲੱਗ ਗਈ ਵੀ ਮੈਂ ਪੜ੍ਹ ਲਿਖ ਕੇ ਕੋਈ ਨੌਕਰੀ ਲੱਗਣਾ, ਕੋਈ ਉੱਚੇ ਅਹੁਦੇ ਤੇ ਜਾਣਾ ਹੈ, ਮੈਂ ਪੇਪਰਾਂ ਵਿੱਚੋਂ ਪਾਸ ਹੋਣਾ। ਤੇ ਦੇਖੋ ਆਪਾਂ ਦੇਖਦੇ ਹਾਂ ਬੱਚਾ 3-3 ਵਜੇ ਉੱਠ ਕੇ ਪੜ੍ਹਦਾ ਹੈ, ਬੜੀ ਮਿਹਨਤ ਕਰਦਾ ਹੈ। 24 ਘੰਟਿਆਂ ਦੇ ਵਿੱਚੋਂ ਥੋੜ੍ਹਾ ਸਮਾਂ ਆਰਾਮ ਕਰਕੇ ਬਹੁਤਾ ਸਮਾਂ ਪੜ੍ਹਨ ਵਿੱਚ ਲਾਉਂਦਾ ਹੈ, ਕਿਉਂਕਿ ਉਹਨੂੰ ਆਸ ਹੈ, ਉਹਨੂੰ ਲਗਨ ਹੈ ਕਿ ਮੈਂ ਪੜ੍ਹ ਲਿਖ ਕੇ ਕੋਈ ਨੌਕਰੀ ਲੱਗਣਾ ਹੈ, ਕੋਈ ਉੱਚੇ ਅਹੁਦੇ ਤੇ ਜਾਣਾ, ਮੈਂ ਪੇਪਰਾਂ ਵਿੱਚੋਂ ਪਾਸ ਹੋਣਾ ਹੈ। ਲਗਨ ਤੋਂ ਬਿਨਾਂ ਪੜ੍ਹਾਈ ਨਹੀਂ ਹੋ ਸਕਦੀ। ਦੁਨਿਆਵੀ ਵਿੱਦਿਆ ਜੇ ਪ੍ਰਾਪਤ ਕਰਨੀ ਹੈ ਵੀ ਲਗਨ ਤੋਂ ਬਿਨਾਂ ਨਹੀਂ ਹੋ ਸਕਦੀ। ਉੱਚੇ ਅਹੁਦੇ ਤੇ ਜਾਣਾ ਹੈ, ਕੋਈ ਨੌਕਰੀ ਪ੍ਰਾਪਤ ਕਰਨੀ ਹੈ, ਲਗਨ ਤੋਂ ਬਿਨਾਂ ਨਹੀਂ। ਦੁਨੀਆ ਦਾ ਕੋਈ ਕਾਰ ਵਿਹਾਰ, ਕੋਈ ਬਿਜ਼ਨਸ ਕਰਨਾ, ਲਗਨ ਤੋਂ ਬਿਨਾਂ ਨਹੀਂ। ਆਪਾਂ ਦੇਖਦੇ ਹਾਂ ਨਾ, ਖੇਤੀ ਕਰਦੇ ਹਾਂ, ਲਗਨ ਤੋਂ ਬਿਨਾਂ ਤਾਂ ਖੇਤੀ ਵੀ ਨਹੀਂ ਹੋ ਸਕਦੀ। ਬੰਦੇ ਦਾ ਧਿਆਨ ਹੀ ਨਾ ਹੋਵੇ ਖੇਤੀਬਾੜੀ ਵੱਲ, ਫਸਲ ਪੂਰਾ ਝਾੜ ਨਹੀਂ ਦਿੰਦੀ। ਆਪਾਂ ਦੇਖਦੇ ਹਾਂ ਨਾ, ਫਸਲ ਦਾ ਝਾੜ ਘਟ ਜਾਂਦਾ, ਫਿਰ ਅਗਲਾ ਕਹਿੰਦਾ ਜਿਹਦਾ ਧਿਆਨ ਹੀ ਹੈ ਨਹੀਂ ਖੇਤੀ ਵਿੱਚ, ਇਹਦੀ ਲਗਨ ਹੀ ਹੈ ਨਹੀਂ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜੇ ਤੇਰਾ ਪਰਮਾਤਮਾ ਦੇ ਨਾਮ ਜਪਣ ਵਿੱਚ ਲਗਨ ਹੈ ਨਾ, ਅੰਦਰ ਚਾਅ ਪੈਦਾ ਹੋ ਗਿਆ, ਅੰਦਰ ਲਗਨ ਲੱਗ ਗਈ, ਫਿਰ ਉੱਠੇਗਾ ਅੰਮ੍ਰਿਤ ਵੇਲੇ, ਫਿਰ ਪੜ੍ਹੇਗਾ ਬਾਣੀ, ਫਿਰ ਚੱਲ ਕੇ ਆਵੇਂਗਾ ਗੁਰੂ ਘਰ, ਫਿਰ ਕਰੇਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ। ਜਦੋਂ ਅੰਦਰ ਲਗਨ ਪੈਦਾ ਹੋ ਗਈ। ਲਗਨ ਪੈਦਾ ਹੁੰਦੀ ਗੁਰੂ ਦੀ ਕਿਰਪਾ ਨਾਲ, ਗੁਰੂ ਖੁਸ਼ ਹੁੰਦਾ ਹੈ ਅਰਦਾਸ ਬੇਨਤੀ ਨਾਲ। ਹੱਥ ਜੋੜ ਕੇ ਸ਼ਰਧਾ ਭਾਵਨਾ ਨਾਲ ਗੁਰੂ ਦੇ ਮੂਹਰੇ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰੋ ਸਾਨੂੰ ਵੀ ਰੰਗ ਲੱਗ ਜੇ ਤੇਰੇ ਨਾਮ ਦਾ, ਸਾਡੇ ਤੇ ਵੀ ਕਿਰਪਾ ਹੋ ਜੇ, ਤੇਰੇ ਨਾਮ ਜਪਣ ਵਿੱਚ ਲੱਗ ਜਾਈਏ, ਤੇਰੇ ਨਾਮ ਨੂੰ ਸਿਮਰਨ ਵਿੱਚ ਸਾਡਾ ਵੀ ਮਨ ਲੱਗ ਜਾਵੇ। ਸਤਿਗੁਰੂ ਜੀ ਕਹਿੰਦੇ ਕਲਯੁਗ ਦਾ ਸਮਾਂ ਨਾ, ਸਮਾਂ ਜਿਹੜਾ ਚੱਲ ਰਿਹਾ ਹੈ, ਵਿਸ਼ੇ ਵਿਕਾਰਾਂ ਦਾ ਯੁੱਗ ਹੈ, ਇਹਦੇ ਵਿੱਚ ਜਿਹੜਾ ਗੁਰੂ ਦੇ ਨਾਮ ਨਾਲ ਜੁੜ ਜਾਂਦਾ, ਜਿਹਨੂੰ ਨਾਮ ਦੀ ਲਗਨ ਲੱਗ ਗਈ, ਸਤਿਗੁਰੂ ਜੀ ਕਹਿੰਦੇ ਉਹ ਅਸਲ ਸੂਰਮਾ ਹੈ। ਜੋ ਅੱਜ ਦਾ ਪਾਵਨ ਸ੍ਰੀ ਮੁਖਵਾਕ ਅਸੀਂ ਸਰਵਣ ਕੀਤਾ ਹੈ, ਇਹਦੇ ਵਿੱਚ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਧਨਾਸਰੀ ਮਹੱਲਾ ਪੰਜਵਾਂ।
ਰਾਗ ਧਨਾਸਰੀ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। 669 79 ਅੰਗ ਤੇ ਸਤਿਗੁਰੂ ਦੀ ਗੁਰਬਾਣੀ ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਯੁੱਗ ਹੈ ਜਿਹੜਾ ਕਲਯੁਗ ਦਾ ਯੁੱਗ ਹੈ, ਕਲਯੁਗ ਦਾ ਭਿਆਨਕ ਸਮਾਂ ਹੈ। ਇਹਦੇ ਵਿੱਚ ਮਨ ਨੂੰ ਮਾੜੇ ਪਾਸੇ ਤੋਰਨ ਦੀ ਲੋੜ ਨਹੀਂ ਪੈਂਦੀ, ਆਪੇ ਤੁਰ ਪੈਂਦਾ ਹੈ। ਚੰਗੇ ਪਾਸੇ ਨੂੰ ਪ੍ਰੇਰ ਪ੍ਰੇਰ ਕੇ ਤੋਰਨਾ ਪੈਂਦਾ ਹੈ। ਆਪਾਂ ਦੇਖਦੇ ਹਾਂ ਨਾ, ਸਤ ਸੰਗਤ ਕਿਤੇ ਹੁੰਦੀ ਹੋਵੇ ਤੇ ਬੰਦੇ ਦਾ ਜਾਣ ਨੂੰ ਚਿੱਤ ਨਹੀਂ ਕਰਦਾ। ਫ੍ਰੀ ਵਿੱਚ ਹੀ ਮਿਲਦੀ ਹੈ ਨਾ ਸਤਸੰਗ, ਜਾਂਦਾ ਨਹੀਂ। ਪਰ ਜੇ ਕਿਤੇ ਕੋਈ ਐਸਾ ਪ੍ਰੋਗਰਾਮ ਹੋਣਾ ਹੋਵੇ ਮਾੜਾ, ਉੱਥੇ ਟਿਕਟਾਂ ਕਟਾ ਕਟਾ ਕੇ ਜਾਂਦਾ, ਪੈਸੇ ਦੇ ਕੇ, ਮਾਇਆ ਦੇ ਕੇ ਵੀ ਉੱਥੇ ਜਾ ਕੇ ਬਹਿੰਦਾ। ਆਪਾਂ ਦੇਖਦੇ ਹਾਂ ਕਈ ਵਾਰ, ਕਿਉਂਕਿ ਕਲਯੁਗ ਦਾ ਸਮਾਂ। ਸਤ ਸੰਗਤ ਨੇ ਇਹਦਾ ਜੀਵਨ ਨਿਹਾਲ ਕਰਨਾ, ਇਹਨੂੰ ਤਾਰਨਾ ਹੈ। ਸਤ ਸੰਗਤ ਦੀ ਕੋਈ ਮਾਇਆ ਨਹੀਂ ਦੇਣੀ ਪੈਂਦੀ, ਕੋਈ ਕੀਮਤ ਨਹੀਂ ਦੇਣੀ ਪੈਂਦੀ, ਫਿਰ ਵੀ ਇਹ ਆ ਕੇ ਰਾਜੀ ਨਹੀਂ ਹੈ, ਆਉਣ ਨੂੰ ਤਿਆਰ ਨਹੀਂ ਹੈ। ਪਰ ਜਿੱਥੇ ਵਿਸ਼ੇ ਵਿਕਾਰ ਮਾੜੇ ਕਰਮ ਹੁੰਦੇ, ਉੱਥੇ ਜਾ ਜਾ ਕੇ ਮਾਇਆ ਦੇ ਕੇ ਵੀ, ਪੈਸਾ ਦੇ ਕੇ ਵੀ ਇਹ ਜਾ ਕੇ ਉੱਥੇ ਪਾਪ ਕਮਾਉਂਦਾ ਹੈ। ਕਲਯੁਗ ਹੈ ਨਾ, ਕਿਉਂਕਿ ਰੰਗ ਉਹ ਲੱਗਿਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਇਸ ਸਮੇਂ ਵਿੱਚ ਜਿਹਨੂੰ ਨਾਮ ਦਾ ਰੰਗ ਲੱਗ ਗਿਆ ਉਹ ਸੂਰਮਾ ਹੈ। ਜਾ ਕਉ ਹਰ ਰੰਗ, ਹਰੀ ਦੇ ਨਾਮ ਦਾ ਰੰਗ ਲਾਗੋ ਇਸ ਯੁੱਗ ਮੈਂ, ਇਸ ਕਲਯੁਗ ਦੇ ਭਿਆਨਕ ਸਮੇਂ ਅੰਦਰ ਲੱਗ ਗਿਆ ਜਿਹਨੂੰ ਨਾਮ ਦਾ ਰੰਗ, ਸੋ ਕਹੀਅਤ ਹੈ ਸੂਰਾ। ਕਹਿੰਦੇ ਉਹ ਆਪਣੇ ਆਪ ਨੂੰ ਸੂਰਮਾ ਕਹਾ ਸਕਦਾ ਹੈ ਜਿਹਨੇ ਆਪਣੇ ਮਨ ਨੂੰ ਗੁਰੂ ਨਾਲ ਜੋੜ ਲਿਆ, ਜਿਹਨੇ ਆਪਣੇ ਮਨ ਨੂੰ ਸਿੱਧਾ ਕਰਕੇ ਪ੍ਰੇਰ ਕੇ ਗੁਰੂ ਸਾਹਿਬ ਦੇ ਨਾਮ ਨਾਲ, ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜ ਲਿਆ, ਕਹਿੰਦੇ ਉਹ ਸੂਰਮਾ ਹੈ। ਅੱਗੇ ਕਹਿੰਦੇ ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਕਹਿੰਦੇ ਆਤਮ ਜਿਣੈ, ਜਿਹਨੇ ਆਪਣੇ ਆਪ ਨੂੰ ਜਿੱਤ ਲਿਆ, ਆਪਣੇ ਮਨ ਨੂੰ ਜਿੱਤ ਲਿਆ। ਮਨ ਜਿੱਤਿਆ ਨਹੀਂ ਜਾਂਦਾ, ਸਭ ਕੁਝ ਜਿੱਤ ਲੈਂਦਾ ਬੰਦਾ, ਪਰ ਮਨ ਤੋਂ ਹਾਰ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਸੰਸਾਰ ਨੂੰ ਜਿੱਤਣ ਤੁਰ ਪੈਂਦਾ ਬੰਦਾ, ਪਰ ਆਪਣੇ ਮਨ ਤੋਂ ਹਾਰ ਜਾਂਦਾ ਹੈ। ਪਹਿਲਾਂ ਆਪਣੇ ਮਨ ਨੂੰ ਜਿੱਤ ਲਈ, ਫਿਰ ਸੰਸਾਰ ਜਿੱਤਣਾ ਸੌਖਾ ਹੋ ਜਾਣਾ ਹੈ। ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤ ਲਿਆ, ਆਤਮ ਜਿਣੈ ਸਗਲ ਵਸ ਤਾ ਕੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਆਪਣੇ ਆਪ ਨੂੰ ਜਿੱਤ ਲਿਆ, ਆਪਣੇ ਮਨ ਨੂੰ ਜਿੱਤ ਲਿਆ, ਉਹਨਾਂ ਦੇ ਵੱਸ ਸਭ ਕੁਝ ਹੋ ਜਾਂਦਾ, ਸਾਰਾ ਸੰਸਾਰ ਉਹਨਾਂ ਨੇ ਜਿੱਤ ਲਿਆ। ਪਰ ਆਪਣਾ ਆਪ, ਆਪਣਾ ਮਨ ਜਿੱਤਿਆ ਜਾਂਦਾ ਗੁਰੂ ਦੀ ਕਿਰਪਾ ਨਾਲ। ਜਾ ਕਾ ਸਤਿਗੁਰ ਪੂਰਾ, ਜਿਨ੍ਹਾਂ ਦਾ ਗੁਰੂ ਪੂਰਾ ਹੈ ਉਹਨਾਂ ਨੇ ਆਪਣੇ ਆਪ ਨੂੰ ਜਿੱਤ ਲਿਆ।
ਆਪਣੇ ਮਨ ਨੂੰ ਜਿੱਤ ਲਿਆ, ਜਿਨ੍ਹਾਂ ਦਾ ਪੂਰਾ ਗੁਰੂ ਹੈ। ਪੂਰੇ ਗੁਰੂ ਦੀ ਕਿਰਪਾ ਤੋਂ ਬਿਨਾਂ ਮਨ ਜਿੱਤਿਆ ਨਹੀਂ ਜਾਂਦਾ। ਜਿੱਤਿਆ ਜਾਂਦਾ ਤੇ ਗੁਰੂ ਦੀ ਕਿਰਪਾ ਨਾਲ। ਗੁਰੂ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤਾਂ ਵਿਕਾਰਾਂ ਤੋਂ ਬਚਿਆ ਜਾਂਦਾ, ਤਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਿਆ ਜਾਂਦਾ। ਅੱਗੇ ਕਹਿੰਦੇ ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ ਰਹਾ। ਸਤਿਗੁਰੂ ਜੀ ਕਹਿੰਦੇ ਆਪਣੇ ਪਰਮੇਸ਼ਰ, ਆਪਣੇ ਠਾਕੁਰ ਦੇ ਦਿਲੀ ਪਿਆਰ ਨਾਲ, ਅੰਦਰ ਦੀ ਪ੍ਰੀਤ ਨਾਲ ਗੁਣ ਗਾਇਆ ਕਰ। ਠਾਕੁਰ ਗਾਈਐ ਆਤਮ ਰੰਗ, ਸ਼ਰਧਾ ਭਾਵਨਾ ਨਾਲ ਉਹਦੇ ਗੁਣ ਗਾਈਏ, ਮਨ ਜਿੱਤਣਾ ਸੌਖਾ ਹੋ ਜਾਂਦਾ ਹੈ, ਮਨ ਰੰਗਿਆ ਜਾਂਦਾ ਗੁਰੂ ਦੇ ਨਾਮ ਵਿੱਚ। ਅਗਲਾ ਬਚਨ ਕਹਿੰਦੇ ਸਰਣੀ ਪਾਵਨ, ਗੁਰੂ ਦੀ ਸ਼ਰਨ ਵਿੱਚ ਆ ਕੇ ਨਾਮ ਧਿਆਵਨ, ਨਾਮ ਜਪਿਆ ਕਰ ਰਸਨਾ ਨਾਲ, ਸਹਿਜ ਸਮਾਵਨ ਸੰਗ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਹੜਾ ਤੇਰੇ ਪਰਮੇਸ਼ਰ ਨਾਲ ਹੀ ਵਸ ਰਿਹਾ ਨਾ, ਉਹਦੀ ਤੈਨੂੰ ਸੋਝੀ ਹੋ ਜਾਣੀ, ਤੈਨੂੰ ਹਰ ਪਾਸੇ ਦਿਸਦਾ ਨਜ਼ਰ ਆ ਜਾਣਾ। ਅੱਗੇ ਰਹਾਉ ਉਚਾਰਨ ਕਰ ਰਹੇ ਹਨ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਿਨ੍ਹਾਂ ਦੇ ਅੰਦਰ ਗੁਰੂ ਦੇ ਸੋਹਣੇ ਚਰਨ ਵਸ ਗਏ, ਉਹਨਾਂ ਦਾ ਸਰੀਰ ਵੀ ਪਵਿੱਤਰ ਹੋ ਗਿਆ, ਹਿਰਦਾ ਵੀ ਪਵਿੱਤਰ ਹੋ ਗਿਆ। ਜਿਸ ਹਿਰਦੇ ਘਰ ਵਿੱਚ ਪਰਮੇਸ਼ਰ ਦਾ ਵਾਸਾ ਹੋ ਗਿਆ, ਪੜ੍ਹਦੇ ਨਾ ਰੋਜ਼ਾਨਾ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਜਿੱਥੇ ਜਾ ਕੇ ਗੁਰੂ ਦਾ ਸ਼ਬਦ ਵਸ ਜਾਵੇ, ਜਿੱਥੇ ਗੁਰੂ ਆਪ ਬਹਿ ਜਾਵੇ, ਉਹ ਥਾਂ, ਉਹ ਜਗ੍ਹਾ ਪੂਜਣ ਯੋਗ ਹੋ ਜਾਂਦੀ ਹੈ। ਹਿਰਦੇ ਵਿੱਚ ਵੀ ਜੇ ਕਿਤੇ ਪਰਮੇਸ਼ਰ ਦਾ ਨਾਮ ਟਿਕ ਗਿਆ, ਸਤਿਗੁਰੂ ਜੀ ਕਹਿੰਦੇ ਹਿਰਦਾ ਵੀ ਪਵਿੱਤਰ, ਦੇਹੀ ਵੀ ਪਵਿੱਤਰ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਇਹ ਦੇਹੀ ਵੀ ਪੁਨੀਤ ਹੋ ਜਾਣੀ, ਪਵਿੱਤਰ ਹੋ ਜਾਣੀ, ਪੂਜਣ ਯੋਗ ਹੋ ਜਾਣੀ। ਇਸ ਕਰਕੇ ਅਰਦਾਸ ਕਰਿਆ ਕਰੀਏ ਗੁਰੂ ਸਾਹਿਬ ਮੂਹਰੇ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਿਓ, ਤੇਰੇ ਸਾਧ ਸੰਗਤ ਦੇ ਚਰਨਾਂ ਦੀ ਧੂੜ ਮੈਨੂੰ ਹਮੇਸ਼ਾ ਮਿਲਦੀ ਰਵੇ। ਜਨ ਕੀ ਧੂਰ, ਤੇਰੇ ਨਾਲ ਜੁੜੇ ਹੋਏ ਤੇਰੇ ਜਨ, ਤੇਰੇ ਸੇਵਕ, ਉਹਨਾਂ ਦੇ ਚਰਨਾਂ ਦੀ ਧੂੜ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਮਾਲਕ ਜੀ ਕਿਰਪਾ ਦੇ ਘਰ ਵਿੱਚ ਆ ਕੇ ਸਾਡੇ ਤੇ ਬਖਸ਼ਿਸ਼ ਕਰੋ, ਸਾਨੂੰ ਸਾਧ ਸੰਗਤ ਦੀ ਦਾਤ ਬਖਸ਼ੋ, ਸਾਡਾ ਵੀ ਮਨ ਸਾਧ ਸੰਗਤ ਵਿੱਚ ਜਾਣ ਨੂੰ ਰਾਜੀ ਹੋ ਜੇ, ਸਾਡਾ ਵੀ ਮਨ ਗੁਰੂ ਜੀ ਤੇਰਾ ਨਾਮ ਜਪਣ ਨੂੰ ਰਾਜੀ ਹੋ ਜੇ, ਤੇਰੀ ਬਾਣੀ ਪੜ੍ਹਨ ਨੂੰ ਸੁਣਨ ਨੂੰ ਰਾਜੀ ਹੋ ਜੇ, ਕਿਰਪਾ ਕਰੋ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਸਤਿਗੁਰੂ ਜੀ ਕਹਿੰਦੇ ਅਰਦਾਸ ਕਰਿਆ ਕਰੇ, ਮੰਗ ਮੰਗਿਆ ਕਰ, ਕਿਉਂਕਿ ਇਹਦੇ ਵਿੱਚ ਹੀ ਅਸਲ ਸੁੱਖ ਹੈ, ਅਸਲ ਸ਼ਾਂਤੀ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ ਸਤਨਾਮ।